Kisan Veer channel ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ-ਬਹੁਤ ਸਵਾਗਤ। ਸੋ ਸਾਡੇ ਇਸ kisan veer channel ਦੇ ਨਾਲ ਜਿੰਨੇ ਵੀ ਸਾਡੇ ਕਿਸਾਨ ਭਰਾ ਜੁੜੇ ਨੇ, ਪਹਿਲਾਂ ਤਾਂ ਮੈਂ ਸਾਡੇ ਚੈਨਲ ਦੇ ਵਿੱਚ ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹੋ ਤੇ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰਦੇ ਰਹੋ। ਜੋ ਕਿਸਾਨ ਫਸਲਾਂ ਬੀਜਦੇ ਨੇ, ਉਹਦੇ ਲਈ ਜਿਹੜੇ ਭਾਅ ਹੈਗੇ ਆ ਢੁਕਵੇਂ ਮਿੱਥੇ ਜਾਣੇ ਚਾਹੀਦੇ ਆ। ਜਿਹੜੇ ਕਿਸਾਨ ਖੇਤੀ ਕਰਦੇ ਆ, ਚਾਹੇ ਉਹ ਨਰਮਾ ਹੋਵੇ, ਚਾਹੇ ਉਹ ਗਵਾਰਾ ਹੋਵੇ, ਚਾਹੇ ਜੀਰੀ ਹੋਵੇ, ਚਾਹੇ ਕਣਕ ਹੋਵੇ, ਚਾਹੇ ਕਪਾਹ ਹੋਵੇ, ਚਾਹੇ ਮੱਕੀ ਹੋਵੇ, ਚਾਹੇ ਮੂੰਗੀ ਹੋਵੇ, ਕੋਈ ਵੀ ਚੀਜ਼ ਜਾਣੀ ਖੇਤੀ ਜਿਹੜੀ ਹੈਗੀ ਕਿਸਾਨ ਦੀ, ਖੇਤੀ ਲਈ ਢੁਕਵੇਂ ਭਾਅ ਕਿਵੇਂ ਮਿੱਥੇ ਜਾਣ, ਇਹ ਸਾਡਾ ਅੱਜ ਦਾ ਅਸੀਂ ਐਪੀਸੋਡ, ਇੱਕ ਲੇਖ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਇਹ ਅੱਜ ਅਸੀਂ ਸਿਲਸਿਲੇਵਾਰ ਤਰੀਕੇ ਨਾਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦੇ ਲੇਖਕ ਨੇ ਦਰਸ਼ਨਪਾਲ, ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਭਾਰਤ। ਉਹਨਾਂ ਦਾ ਅੱਜ ਇਹ ਲੇਖ ਹੈ ਜਿਹੜਾ ਅਸੀਂ ਅੱਜ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਲੱਗੇ ਹਾਂ। ਜੇਕਰ ਸਾਡੇ ਤੁਸੀਂ kisan veer channel ਤੇ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਨਾਲ ਹੀ ਦਿੱਤਾ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਜਦੋਂ ਵੀ ਅਸੀਂ ਕੋਈ ਕਿਸਾਨੀ ਦੀ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਕੇਂਦਰ ਸਰਕਾਰ ਨੇ ਹਾਲ ਹੀ ਵਿੱਚ ਸਾਉਣੀ ਦੀਆਂ ਫਸਲਾਂ ਦੇ ਘੱਟੋ ਘੱਟ ਸਮਰਥਨ ਮੁੱਲ ਵਿੱਚ ਵਾਧੇ ਦਾ ਐਲਾਨ ਕੀਤਾ ਹੈ ਅਤੇ ਮੋਦੀ ਹਕੂਮਤ ਵੱਲੋਂ ਕਿਸਾਨਾਂ ਦੀ ਆਮਦਨੀ ਵਧਾਉਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਅਸਲ ਵਿੱਚ ਐਮ ਐਸ ਪੀ ਵਿੱਚ ਨਗੂਣਾ ਵਾਧਾ ਕਰਕੇ ਕਿਸਾਨਾਂ ਦੇ ਨਾਲ ਕੋਝਾ ਮਜ਼ਾਕ ਕੀਤਾ ਗਿਆ ਹੈ। ਝੋਨੇ ਦੀ ਫਸਲ ਉੱਪਰ ਐਮ ਐਸ ਪੀ ਵਿੱਚ ਮਾਤਰ ਤਿੰਨ ਫੀਸਦੀ ਦਾ ਵਾਧਾ ਕੀਤਾ ਗਿਆ ਹੈ, ਜਦਕਿ ਇਸ ਦੀ ਲਾਗਤ ਵਿੱਚ ਕਈ ਗੁਣਾ ਵਾਧਾ ਹੋਇਆ ਹੈ, ਜਿਸ ਨਾਲ ਕੇਂਦਰ ਸਰਕਾਰ ਦੇ ਕਿਸਾਨ ਪੱਖੀ ਹੋਣ ਦੇ ਫੋਕੇ ਦਾਅਵਿਆਂ ਦੀ ਫੂਕ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਇਸੇ ਲਈ ਮੌਜੂਦਾ ਸਥਿਤੀਆਂ ਨੂੰ ਸਮਝਦੇ ਹੋਏ ਵਿਸ਼ਲੇਸ਼ਣ ਕਰਨਾ ਬਣਦਾ ਹੈ। ਐਮ ਐਸ ਪੀ ਕਿਸਾਨਾਂ ਲਈ ਜ਼ਰੂਰੀ ਕਿਉਂ ਹੈ ਅਤੇ ਐਮ ਐਸ ਪੀ ਦਾ ਕਿਸ ਤਰ੍ਹਾਂ ਅਨੁਮਾਨ ਲਗਾਇਆ ਜਾਣਾ ਚਾਹੀਦਾ ਹੈ, ਜਿਸ ਨਾਲ ਕਿਸਾਨਾਂ ਨੂੰ ਆਪਣੀ ਫਸਲ ਦਾ ਪੂਰਾ ਮੁੱਲ ਮਿਲੇ।
ਖੇਤੀ ਲਾਗਤ ਸੰਕਲਪਾਂ ਨੂੰ ਸਮਝਣਾ ਜ਼ਰੂਰੀ ਹੈ ਤਾਂ ਕਿ ਇਹ ਮੁਲਾਂਕਣ ਕੀਤਾ ਜਾ ਸਕੇ ਕਿ ਐਮ ਐਸ ਪੀ ਦਾ ਹਿਸਾਬ ਕਿਵੇਂ ਲਗਾਇਆ ਜਾ ਜਾਂਦਾ ਹੈ, ਇਹ ਅਸਲ ਵਿੱਚ ਕਿਸਾਨਾਂ ਲਈ ਕਿੰਨੇ ਵਾਜਬ ਜਾਂ ਲਾਭਕਾਰੀ ਹਨ। ਐਮ ਐਸ ਪੀ ਨੂੰ ਨਿਰਧਾਰਤ ਕਰਨ ਲਈ ਖੇਤੀ ਲਾਗਤਾਂ ਅਤੇ ਕੀਮਤਾਂ ਕਮਿਸ਼ਨ ਸੀ ਏ ਸੀ ਪੀ ਨੂੰ ਉੱਨੀ ਸੌ ਪੈਂਹਠ ਵਿੱਚ ਸਥਾਪਿਤ ਕੀਤਾ ਗਿਆ ਸੀ। ਐਮ ਐਸ ਪੀ ਦੇ ਅਨੁਮਾਨ ਲਗਾਉਂਦਿਆਂ ਸੀ ਏ ਸੀ ਪੀ ਵੱਖ-ਵੱਖ ਤਰ੍ਹਾਂ ਦੇ ਲਾਗਤ ਸੰਕਲਪਾਂ ਦੀ ਵਰਤੋਂ ਕਰਦਾ ਹੈ, ਜੋ ਕੋਈ A one, A two plus F L, B one, B two, C I ਅਤੇ ਸੀ ਟੂ ਹਨ। ਹਾਲਾਂਕਿ ਸੀ ਏ ਸੀ ਪੀ ਲਾਗਤਾਂ ਨੂੰ ਤੈਅ ਕਰਕੇ ਸਰਕਾਰ ਨੂੰ ਹਾਲਾਂਕਿ ਸੀ ਏ ਸੀ ਪੀ ਲਾਗਤਾਂ ਨੂੰ ਤੈਅ ਕਰਕੇ ਸਰਕਾਰ ਨੂੰ ਸਿਫਾਰਸ਼ ਕਰਦਾ ਹੈ, ਪਰ ਅੰਤਮ ਫੈਸਲਾ ਭਾਰਤ ਸਰਕਾਰ ਦੀ ਆਰਥਿਕ ਮਾਮਲਿਆਂ ਬਾਰੇ ਕੈਬਨਿਟ ਕਮੇਟੀ ਦੁਆਰਾ ਹੀ ਲਿਆ ਜਾਂਦਾ ਹੈ। ਸਭ ਤੋਂ ਪਹਿਲਾਂ ਲਾਗਤ A one ਨੂੰ ਸਮਝਦੇ ਹਾਂ ਤੇ ਲਾਗਤ A one ਕੀ ਹੈ, ਪਹਿਲਾਂ ਅਸੀਂ ਉਹਨੂੰ ਸਮਝਦੇ ਹਾਂ, ਉਹ ਸਾਡੇ ਕਿਸਾਨਾਂ ਨੂੰ ਅਸੀਂ ਦੱਸਦੇ ਹਾਂ। ਪਰ ਜਿਹੜੇ ਕਿਸਾਨਾਂ ਦੀ ਨੁਮਾਇੰਦਗੀ ਕਰਦੀਆਂ ਜਥੇਬੰਦੀਆਂ ਦੇ ਨੁਮਾਇੰਦੇ ਆ, ਬਹੁਤ ਸਾਰੇ ਨੁਮਾਇੰਦਿਆਂ ਨੂੰ ਇਹਨਾਂ ਚੀਜ਼ ਦਾ ਬਹੁਤ ਪਤਾ ਹੈ, ਬਹੁਤ ਸਾਰੇ ਕਿਸਾਨਾਂ ਨੂੰ ਵੀ ਪਤਾ, ਕਿਉਂਕਿ ਕਿਸਾਨ ਬਹੁਤ ਪੜ੍ਹੇ ਲਿਖੇ ਕਿਸਾਨ ਨੇ, ਜਿਨ੍ਹਾਂ ਦੀਆਂ ਸਰਕਾਰ ਦੇ ਨਾਲ ਬਹੁਤ ਵਾਰ ਮੀਟਿੰਗਾਂ ਹੋਈਆਂ ਨੇ, ਉਹ ਵੀ ਇਹ ਤਰਕ ਰੱਖਦੇ ਨੇ ਆਪਣੇ। ਲਾਗਤ A one ਵਿੱਚ ਕਿਸਾਨ ਦੇ ਆਪਣੇ ਵਰਤੇ ਗਏ ਨਕਦੀ ਅਤੇ ਚੀਜ਼ਾਂ ਦੇ ਰੂਪ ਵਿੱਚ ਕੀਤੇ ਗਏ ਸਾਰੇ ਖਰਚੇ ਸ਼ਾਮਲ ਹੁੰਦੇ ਹਨ, ਜਿਸ ਵਿੱਚ ਬੀਜ, ਖਾਦਾਂ, ਕੀਟਨਾਸ਼ਕ, ਕਿਰਾਏ ਤੇ ਲਏ ਗਏ ਮਜ਼ਦੂਰ, ਮਸ਼ੀਨਰੀ, ਸਿੰਚਾਈ, ਪਾਣੀ ਖਰਚੇ, ਤੇਲ, ਸੰਦਾਂ ਦੀ ਘਸਾਈ ਵਰਗੇ ਸਾਰੇ ਖਰਚੇ ਸ਼ਾਮਲ ਹਨ। A one ਦੇ ਵਿੱਚ ਜਿੰਨਾ ਵੀ ਇਹ ਫਸਲ ਨੂੰ ਤਿਆਰ ਕਰਨ ਵਾਸਤੇ ਜਿਹੜਾ ਖਰਚਾ ਹੁੰਦਾ ਗਾ, ਬੀਜ ਤੋਂ ਲੈ ਕੇ ਕਟਾਈ ਵਢਾਈ ਤੱਕ ਜੋ ਵੀ ਖਰਚਾ ਹੁੰਦਾ, ਉਹ A one 'ਚ ਗਿਣਿਆ ਜਾਂਦਾ ਗਾ। A one ਲਾਗਤ ਕਿਸਾਨਾਂ ਦੁਆਰਾ ਕੀਤੇ ਸਿੱਧੇ ਖਰਚਿਆਂ ਨੂੰ ਦਰਸਾਉਂਦੀ ਹੈ। ਅੱਗੇ ਅਸੀਂ ਗੱਲ ਕਰਦੇ ਹਾਂ A two ਲਾਗਤ। A one ਲਾਗਤ ਦੇ ਵਿੱਚ ਠੇਕੇ ਤੇ ਲਈ ਜ਼ਮੀਨ ਲਈ ਭੁਗਤਾਨ ਕੀਤਾ ਠੇਕਾ ਸ਼ਾਮਲ ਕਰਕੇ ਬਣਦੀ ਹੈ। ਜਾਣੀ ਕਈ ਕਿਸਾਨਾਂ ਕੋਲੇ ਜ਼ਮੀਨ ਨਹੀਂ ਹੈ ਜਾਂ ਕੋਈ ਹੋਰ ਭਰਾ ਕੋਈ ਵੀ ਖੇਤੀ ਕਰਦਾ ਜਿਹੜਾ, ਜਿਹਦੇ ਕੋਲੇ ਜ਼ਮੀਨ ਨਹੀਂ ਹੈ, ਉਹ ਜ਼ਮੀਨ ਨੂੰ ਮਾਮਲੇ ਤੇ ਠੇਕੇ ਤੇ ਲੈਂਦਾ ਗਾ ਜਿਹੜਾ, ਸ਼ਾਮਲ ਕਰਕੇ ਬਣਦੀ ਹੈ। ਇਸ ਤੋਂ ਇਲਾਵਾ A two ਲਾਗਤ ਵਿੱਚ ਪਰਿਵਾਰਕ ਕਿਰਤ ਦੇ ਨਿਰਧਾਰਤ ਮੁੱਲ ਨੂੰ ਜੋੜ ਕੇ A two plus F L ਲਾਗਤ ਦਾ ਫਾਰਮੂਲਾ ਬਣਦਾ ਹੈ।
ਬੀ ਵਨ ਲਾਗਤ ਮਾਲਕੀ ਵਾਲੀਆਂ ਪੂੰਜੀਆਂ ਸੰਪਤੀਆਂ ਓਵਰਨ ਅਸੈਸਡ ਦੀ ਵਰਤੋਂ ਕਰਨ ਦੀ ਆਰਥਿਕ ਲਾਗਤ ਨੂੰ ਸ਼ਾਮਲ ਕਰਨ ਵੱਲ ਵਧਦੀ ਹੈ। ਭਾਵ ਬੀ ਵਨ ਲਾਗਤ ਵਿੱਚ ਏ ਵਨ ਲਾਗਤ ਜਮ੍ਹਾਂ ਮਾਲਕੀ ਵਾਲੀ ਸਥਿਰ ਪੂੰਜੀ ਵਿੱਚ ਭਾਵ ਮਸ਼ੀਨਰੀ, ਔਜ਼ਾਰਾਂ ਅਤੇ ਇਮਾਰਤਾਂ ਦੇ ਮੁੱਲ ਤੇ ਵਿਆਜ ਜ਼ਮੀਨ ਤੋਂ ਬਿਨਾਂ ਸ਼ਾਮਲ। ਬੀ ਟੂ ਲਾਗਤ ਬੀ ਵਨ ਲਾਗਤ ਦੇ ਨਾਲ ਮਾਲਕੀ ਵਾਲੀ ਜ਼ਮੀਨ ਤੇ ਨਿਰਧਾਰਤ ਇੰਪੁੱਟਡ ਕਿਰਾਏ ਅਤੇ ਲੀਜ਼ ਤੇ ਲਈ ਜ਼ਮੀਨ ਲਈ ਭੁਗਤਾਨ ਕਰਕੇ ਕੀਤੇ ਠੇਕੇ ਨੂੰ ਸ਼ਾਮਲ ਕਰਕੇ ਬਣਦੀ ਹੈ, ਜਿਸ ਨਾਲ ਜ਼ਮੀਨ ਦੇ ਮਾਲਕ ਕਿਸਾਨਾਂ ਦੀ ਖੇਤੀ ਕਰਨ ਦੀ ਲਾਗਤ ਇੱਕ ਸੰਪੂਰਨ ਤਰੀਕੇ ਨਾਲ ਦਰਜ ਹੁੰਦੀ ਹੈ। ਸੀ ਵਨ ਲਾਗਤ ਤੇ ਬੀ ਵਨ ਲਾਗਤ ਵਿੱਚ ਪਰਿਵਾਰਕ ਕਿਰਤ ਦੇ ਨਿਰਧਾਰਤ ਮੁੱਲ ਨੂੰ ਜੋੜ ਕੇ ਬਣਦੀ ਹੈ। ਅੰਤ ਵਿੱਚ ਸੀ ਟੂ ਲਾਗਤ ਬੀ ਟੂ ਪਰਿਵਾਰਕ ਕਿਰਤ ਦੇ ਨਿਰਧਾਰਤ ਮੁੱਲ ਨੂੰ ਜੋੜ ਕੇ ਬਣਦੀ ਹੈ। ਹੋਰ ਲਾਗਤ ਸੰਕਲਪਾਂ ਦੇ ਉਲਟ ਸੀ ਟੂ ਸਭ ਤੋਂ ਵਿਆਪਕ ਅਤੇ ਸੰਮਿਲਿਤ ਕੀਤਾ ਤਰੀਕਾ ਹੈ, ਜਿਸ ਵਿੱਚ ਨਾ ਸਿਰਫ ਸਾਰੇ ਅਸਲ ਭੁਗਤਾਨ ਕੀਤੇ ਖਰਚੇ ਜਿਵੇਂ ਕਿ ਖੇਤੀ ਲਾਗਤਾਂ, ਮਜ਼ਦੂਰੀ, ਤੇਲ ਅਤੇ ਠੇਕੇ ਵਾਲੀ ਜ਼ਮੀਨ ਦਾ ਕਿਰਾਇਆ ਸ਼ਾਮਲ ਹਨ, ਬਲਕਿ ਪਰਿਵਾਰਕ ਕਿਰਤ ਦਾ ਨਿਰਧਾਰਤ ਮੁੱਲ, ਮਾਲਕੀ ਵਾਲੀ ਸਥਿਤੀ ਪੂੰਜੀ ਤੇ ਵਿਆਜ ਅਤੇ ਮਾਲਕੀ ਵਾਲੀ ਜ਼ਮੀਨ ਤੇ ਨਿਰਧਾਰਤ ਕਿਰਾਇਆ ਵੀ ਸ਼ਾਮਲ ਹੈ। ਇਸ ਲਈ ਸਿੱਧੀਆਂ ਅਤੇ ਢੁਕਵੀਆਂ ਦੋਵੇਂ ਲਾਗਤਾਂ ਨੂੰ ਸ਼ਾਮਲ ਕਰਕੇ ਸੀ ਟੂ ਕਿਸਾਨ ਦੁਆਰਾ ਕੀਤੇ ਗਏ ਸਮੁੱਚੇ ਖਰਚੇ ਨੂੰ ਦਰਸਾਉਂਦਾ ਹੈ, ਜਿਸ ਕਾਰਨ ਐਮ ਐਸ ਪੀ ਦੇ ਆਧਾਰ ਵਜੋਂ ਸੀ ਟੂ ਦੀ ਵਰਤੋਂ ਕਰਨਾ ਲਾਜ਼ਮੀ ਹੈ। ਹੈਰਾਨੀ ਦੀ ਗੱਲ ਹੈ ਕਿ ਫਸਲਾਂ ਦੀਆਂ ਕੀਮਤਾਂ ਮਿਥਣ ਸਮੇਂ ਅੰਤਰਰਾਸ਼ਟਰੀ ਕੀਮਤਾਂ ਅਤੇ ਸਰਕਾਰ ਕੋਲ ਪਏ ਬਫਰ ਸਟਾਕ ਦੀ ਮਾਤਰਾ ਨੂੰ ਵੀ ਧਿਆਨ ਵਿੱਚ ਰੱਖਿਆ ਜਾਂਦਾ ਹੈ ਅਤੇ ਇਹਨਾਂ ਨਾਲ ਹੀ ਐਮ ਐਸ ਪੀ ਨੂੰ ਘਟਾ ਦਿੱਤਾ ਜਾਂਦਾ ਹੈ, ਜਦੋਂ ਕਿ ਕਿਸਾਨਾਂ ਦੀਆਂ ਲਾਗਤਾਂ ਦਾ ਇਹਨਾਂ ਚੀਜ਼ਾਂ ਨਾਲ ਕੋਈ ਸੰਬੰਧ ਨਹੀਂ ਹੈ। ਇਹ ਬੜੀ ਵਿਡੰਬਣਾ ਹੈ ਕਿ ਇਹ ਸਿਰਫ ਖੇਤੀ ਹੀ ਹੈ ਜਿੱਥੇ ਲਾਗਤਾਂ ਨੂੰ ਏ ਵਨ ਤੋਂ ਲੈ ਕੇ ਸੀ ਟੂ ਤੱਕ ਦੀਆਂ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਹੈ। ਉਦਯੋਗਾਂ ਵਿੱਚ ਬਣੀਆਂ ਵਸਤਾਂ ਦੀਆਂ ਕੀਮਤਾਂ ਮਿਥਣ ਸਮੇਂ ਅਜਿਹਾ ਨਹੀਂ ਕੀਤਾ ਜਾਂਦਾ, ਸਿਰਫ ਸਮੁੱਚੀਆਂ ਲਾਗਤਾਂ ਨੂੰ ਹੀ ਗਿਣਿਆ ਜਾਂਦਾ ਹੈ। ਖੇਤੀ ਵਿੱਚ ਇਹਨਾਂ ਭੁਲੇਖਾ ਪਾਊ ਧਾਰਨਾਵਾਂ ਨੂੰ ਵਰਤਿਆ ਜਾਂਦਾ ਹੈ ਤਾਂ ਕਿ ਕਿਸਾਨਾਂ ਨੂੰ ਘੱਟ ਕੀਮਤਾਂ ਦਿੱਤੀਆਂ ਜਾ ਸਕਣ।
ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿ ਆਖਰ ਕਿਸਾਨਾਂ ਦੀ ਮੰਗ ਕੀ ਹੈ। ਇਹ ਬੜਾ ਜ਼ਰੂਰੀ ਅਤੇ ਮਹੱਤਵਪੂਰਨ ਪੁਆਇੰਟ ਹੈ। ਇਹ ਸਮਝਣਾ ਜ਼ਰੂਰੀ ਹੈ ਕਿ ਆਖਰ ਕਿਸਾਨਾਂ ਦੀ ਮੰਗ ਕੀ ਹੈ। ਕਿਸਾਨ ਭਾਰਤ ਸਰਕਾਰ ਦੁਆਰਾ ਆਪਣੇ ਹੀ ਰਾਸ਼ਟਰੀ ਕਿਸਾਨ ਕਮਿਸ਼ਨ ਦੀ ਦੋ ਹਜ਼ਾਰ ਛੇ ਵਿੱਚ ਦਿੱਤੀ ਰਿਪੋਰਟ ਸਵਾਮੀਨਾਥਨ ਰਿਪੋਰਟ ਦੁਆਰਾ ਸਿਫਾਰਸ਼ ਕੀਤੇ C two plus E eight percent ਫਾਰਮੂਲੇ ਅਨੁਸਾਰ ਐਮ ਐਸ ਪੀ ਨੂੰ ਮਿੱਥਣ ਅਤੇ ਇਸ ਦੀ ਕਾਨੂੰਨੀ ਗਾਰੰਟੀ ਦੀ ਮੰਗ ਕਰਦੇ ਹਨ। ਭਾਰਤ ਸਰਕਾਰ ਵੱਲੋਂ ਐਮ ਐਸ ਪੀ ਦਾ ਨਿਰਧਾਰਨ A two plus F L ਫਾਰਮੂਲੇ ਨਾਲ ਹੀ ਕੀਤਾ ਜਾਂਦਾ ਹੈ, ਜੋ ਕਦਾਚਿਤ ਜਾਇਜ਼ ਨਹੀਂ ਹੈ। ਭਾਰਤ ਸਰਕਾਰ ਨੇ ਫਸਲਾਂ ਦੀਆਂ ਕੀਮਤਾਂ ਨੂੰ ਬਿਹਤਰ ਬਣਾਉਣ ਲਈ ਬਣਾਈ ਗਈ ਰਮੇਸ਼ ਚੰਦ ਕਮੇਟੀ ਦੀ ਰਿਪੋਰਟ ਦੋ ਹਜ਼ਾਰ ਪੰਦਰਾਂ ਅਨੁਸਾਰ ਸੀ ਟੂ ਵਿੱਚ ਕੁਝ ਹੋਰ ਖਰਚੇ ਸ਼ਾਮਲ ਕਰਨ ਦੀ ਸਿਫਾਰਸ਼ ਕੀਤੀ ਗਈ ਹੈ, ਜਿਨ੍ਹਾਂ ਵਿੱਚ ਪਰਿਵਾਰ ਦੇ ਮੁਖੀ ਨੂੰ ਗੈਰ ਤਕਨੀਕੀ ਮਜ਼ਦੂਰ ਦੀ ਬਜਾਏ ਹੁਨਰਮੰਦ ਜਾਂ ਤਕਨੀਕੀ ਕਾਮੇ ਵਜੋਂ ਮੰਨਣਾ ਸ਼ਾਮਲ ਹੈ, ਜਿਸ ਦਾ ਮਤਲਬ ਹੈ ਕਿ ਉਸ ਦੀ ਮਜ਼ਦੂਰੀ ਵੱਧ ਹੋਣੀ ਚਾਹੀਦੀ ਹੈ। ਦੂਜਾ, ਕਾਰਜਸ਼ੀਲ ਪੂੰਜੀ ਉੱਪਰ ਵਿਆਜ ਦਾ ਅਨੁਮਾਨ ਅੱਧੇ ਸੀਜ਼ਨ ਲਈ ਲਗਾਉਣ ਦੀ ਜਗ੍ਹਾ ਪੂਰੇ ਸੀਜ਼ਨ ਲਈ ਗਿਣਨਾ ਚਾਹੀਦਾ ਹੈ। ਤੀਜਾ ਸੁਝਾਅ ਹੈ ਜੀ ਇਸ ਦੇ ਵਿੱਚ ਅਸਲ ਜ਼ਮੀਨੀ ਠੇਕਾ ਕਿਰਾਇਆ ਪਾਉਣਾ ਚਾਹੀਦਾ ਹੈ, ਨਾ ਕਿ ਉਸ ਦੀ ਉੱਪਰਲੀ ਸੀਮਾ ਨਿਸ਼ਚਿਤ ਕੀਤੀ ਜਾਵੇ। ਅੰਤ ਵਿੱਚ ਕਮੇਟੀ ਦਾ ਸੁਝਾਅ ਹੈ ਕਿ ਫਸਲੀ ਉਤਪਾਦਨ ਤੋਂ ਬਾਅਦ ਦੀਆਂ ਲਾਗਤਾਂ, ਜਿਵੇਂ ਫਸਲ ਨੂੰ ਮੰਡੀ ਵਿੱਚ ਲਿਜਾਣਾ, ਸਫਾਈ, ਗ੍ਰੇਡਿੰਗ, ਸੁਕਾਉਣ, ਪੈਕੇਜ ਪੈਕੇਜਿੰਗ ਅਤੇ ਮੰਡੀਕਰਨ ਦੇ ਖਰਚੇ ਵੀ ਸ਼ਾਮਲ ਹੁੰਦੇ ਹਨ। ਇਹ ਜਿਹੜੀ ਸਰਕਾਰ ਦੀ ਕਮੇਟੀ ਹੈਗੀ, ਉਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ ਨੇ, ਜਿਹੜੀਆਂ ਅਸੀਂ ਤੁਹਾਨੂੰ ਕੱਲੀ ਕੱਲੀ ਅੱਜ ਅਸੀਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਖਰ ਕਿਸਾਨ ਨੂੰ ਮੌਜੂਦਾ ਮਿਲਣ ਵਾਲੀ A two plus F L ਆਧਾਰਿਤ ਐਮ ਐਸ ਪੀ ਨੂੰ ਸੀ ਟੂ ਆਧਾਰਿਤ ਬਣਾਉਣ ਲਈ ਆਪਣੀ ਜ਼ਮੀਨ ਦਾ ਠੇਕਾ ਅਤੇ ਆਪਣੀ ਮਾਲਕੀ ਵਾਲੀਆਂ ਪੂੰਜੀ ਸੰਪਤੀਆਂ, ਮਸ਼ੀਨਰੀ, ਔਜ਼ਾਰ ਅਤੇ ਇਮਾਰਤਾਂ 'ਤੇ ਵਿਆਜ ਨੂੰ ਸ਼ਾਮਲ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਰਮੇਸ਼ ਚੰਦ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਵੀ ਸ਼ਾਮਲ ਕਰਨਾ ਚਾਹੀਦਾ ਹੈ। ਇਹਨਾਂ ਲਾਗਤਾਂ ਵਿੱਚ ਅਜੇ ਹੋਰ ਵੀ ਘਾਟਾਂ ਖਾਮੀਆਂ ਹਨ, ਜਿਵੇਂ ਕਿ ਲੇਬਰ, ਪਸ਼ੂ ਧਨ ਦੀ ਵਰਤੋਂ ਨੂੰ ਵੀ ਠੀਕ ਤਰ੍ਹਾਂ ਨਹੀਂ ਗਿਣਿਆ ਜਾਂਦਾ। ਇਹਨਾਂ ਖਾਮੀਆਂ ਨੂੰ ਦੂਰ ਕਰਕੇ ਹੀ ਫਸਲਾਂ ਦੀਆਂ ਕੀਮਤਾਂ ਨੂੰ ਉਚਿਤ ਢੰਗ ਨਾਲ ਮਿੱਥਿਆ ਜਾ ਸਕਦਾ ਹੈ। ਜੇਕਰ ਰਮੇਸ਼ ਚੰਦ ਕਮੇਟੀ ਅਨੁਸਾਰ ਸੀ ਟੂ ਨੂੰ ਮਾਪਿਆ ਜਾਂਦਾ ਹੈ ਅਤੇ ਸਵਾਮੀਨਾਥਨ ਰਿਪੋਰਟ ਅਨੁਸਾਰ ਉਹਦੇ ਪੰਜਾਹ ਪਰਸੈਂਟ ਪ੍ਰਤੀਸ਼ਤ ਮੁਨਾਫਾ ਜਮ੍ਹਾਂ ਕਰਕੇ ਕੀਮਤ ਦਿੱਤੀ ਜਾਂਦੀ ਹੈ, ਤਾਂ ਫਸਲਾਂ ਦੀਆਂ ਕੀਮਤਾਂ ਵਿੱਚ ਪੰਤਾਲੀ ਤੋਂ ਸੱਤਰ ਪ੍ਰਤੀਸ਼ਤ ਵਾਧਾ ਹੋ ਹੋਵੇਗਾ, ਜੋ ਸੰਕਟ ਵਿੱਚ ਧਸੀ ਕਿਸਾਨਾਂ ਲਈ ਵਰਦਾਨ ਸਾਬਤ ਹੋਵੇਗਾ। ਡਾਕਟਰ ਸੁਖਪਾਲ ਸਿੰਘ ਦੀ ਅਗਵਾਈ ਹੇਠ ਤਿਆਰ ਕੀਤੀ ਗਈ ਪੰਜਾਬ ਦੀ ਨਵੀਂ ਖੇਤੀ ਨੀਤੀ ਦੋ ਹਜ਼ਾਰ ਤੇਈ ਵਿੱਚ ਵੀ ਐਮਐਸਪੀ ਦੀ ਕਾਨੂੰਨ ਗਰੰਟੀ ਦੇਣ ਦੀਆਂ ਸਿਫਾਰਸ਼ਾਂ ਕੀਤੀਆਂ ਗਈਆਂ ਹਨ। ਇਸੇ ਤਰ੍ਹਾਂ ਚਰਨਜੀਤ ਚੰਨੀ ਦੀ ਪ੍ਰਧਾਨਗੀ ਹੇਠ ਬਣੀ ਪਾਰਲੀਮੈਂਟ ਦੀ ਕਮੇਟੀ ਦੋ ਹਜ਼ਾਰ ਚੌਵੀ ਨੇ ਵੀ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਣ ਦੀ ਸਿਫਾਰਸ਼ ਕੀਤੀ ਹੈ। ਇਸ ਲਈ ਕੇਂਦਰ ਸਰਕਾਰ ਨੂੰ ਆਪਣੀਆਂ ਰਿਪੋਰਟਾਂ ਅਨੁਸਾਰ ਹੀ ਸਾਰੀਆਂ ਫਸਲਾਂ ਤੇ ਸੀ ਵੀ ਪਲੱਸ ਈ ਅੱਠ ਪਰਸੈਂਟ ਉੱਪਰ ਐਮਐਸਪੀ ਦੇਣ ਦੀ ਕਾਨੂੰਨੀ ਗਰੰਟੀ ਦੇਣੀ ਚਾਹੀਦੀ ਹੈ, ਤਾਂ ਜੋ ਫਸਲੀ ਵਿਭਿੰਨਤਾ ਲਿਆਉਣ, ਮੰਡੀ ਵਿੱਚ ਆਉਂਦੇ ਉਤਰਾਅ ਚੜ੍ਹਾਅ ਦੇ ਅਸਰ ਨੂੰ ਘਟਾਉਣ ਅਤੇ ਕਿਸਾਨੀ ਦੀ ਚੰਗੀ ਆਮਦਨ ਨੂੰ ਯਕੀਨੀ ਬਣਾਇਆ ਜਾ ਸਕੇ। ਇਸ ਦੇ ਨਾਲ ਹੀ ਸਰਕਾਰ ਨੂੰ ਚਾਹੀਦਾ ਹੈ ਕਿ ਅਮਰੀਕਾ ਵਰਗੇ ਦੇਸ਼ਾਂ ਦੀਆਂ ਘੁਰਕੀਆਂ ਨੂੰ ਲਾਂਭੇ ਕਰਕੇ ਖੇਤੀ ਖੇਤਰ ਨੂੰ ਕਸਟਮ ਡਿਊਟੀਆਂ ਲਾ ਕੇ ਸੁਰੱਖਿਅਤ ਰੱਖਿਆ ਜਾਵੇ। ਅਸਲ ਵਿੱਚ ਖੇਤੀ ਵਿੱਚ ਕੰਮ ਆਉਣ ਵਾਲੀਆਂ ਵਸਤਾਂ ਦੀਆਂ ਕੀਮਤਾਂ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਹੈ। ਇਸ ਲਈ ਸਰਕਾਰ ਨੂੰ ਇਹਨਾਂ ਵਸਤਾਂ ਦੀ ਪੈਦਾਵਾਰ ਵਿੱਚੋਂ ਨਿੱਜੀ ਕੰਪਨੀਆਂ ਨੂੰ ਲਾਂਭੇ ਕਰਕੇ ਸਹਿਕਾਰੀ ਖੇਤਰ ਵਿੱਚ ਇਹ ਪੈਦਾ ਕਰਨੀਆਂ ਚਾਹੀਦੀਆਂ ਹਨ ਅਤੇ ਨਾਲ ਹੀ ਖੇਤੀ ਦੇ ਬਜਟ ਨੂੰ ਵੀ ਵਧਾਇਆ ਜਾਣਾ ਚਾਹੀਦਾ ਹੈ, ਤਾਂ ਕਿ ਦੇਸ਼ ਦੀ ਖੇਤੀ ਤੇ ਡੂੰਘੇ ਹੁੰਦੇ ਸੰਕਟ ਨੂੰ ਦੂਰ ਕਰਨ ਵੱਲ ਸੁਚਾਰੂ ਕਦਮ ਪੁੱਟੇ ਜਾ ਸਕਣ। ਸੋ ਇਹ ਸੀ ਪ੍ਰੋਫੈਸਰ ਦਰਸ਼ਨ ਲਾਲ ਪਾਲ ਦੀਆਂ ਇਸ ਕੇਸ ਦੇ ਵਿੱਚ ਦਿੱਤੀਆਂ ਹੋਈਆਂ ਦਲੀਲਾਂ ਜਾਂ ਸਰਕਾਰ ਦੇ ਬਣਾਏ ਹੋਈਆਂ ਕਮੇਟੀਆਂ ਬਾਰੇ ਵਿਸਤਾਰ ਦੇ ਵਿੱਚ ਦੱਸਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਖੇਤੀ ਲਈ ਢੁਕਵੇਂ ਭਾਅ ਕਿਵੇਂ ਮਿੱਥੇ ਜਾ ਸਕਦੇ ਆ। ਬੜੇ ਡੀਪਲੀ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਕੇਂਦਰ ਸਰਕਾਰ ਦੇ ਅੱਗੇ ਇਹ ਆਪਣਾ ਜਿਹੜਾ ਪੱਖ ਆ ਬਹੁਤ ਵਧੀਆ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਪਰ ਐਡਾ ਵੱਡਾ ਸੰਘਰਸ਼ ਹੋਣ ਦੇ ਬਾਵਜੂਦ, ਇੰਨਾ ਲੰਬਾ ਸੰਘਰਸ਼ ਲੜਨ ਦੇ ਬਾਵਜੂਦ ਵੀ ਹਜੇ ਤੱਕ ਕੇਂਦਰ ਸਰਕਾਰ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚੀ ਹੈ। ਆਏ ਦਿਨ ਕਿਸਾਨਾਂ ਦੇ ਲੱਗਦੇ ਧਰਨੇ, ਆਏ ਦਿਨ ਹੁੰਦੀਆਂ ਕਿਸਾਨਾਂ ਦੀਆਂ ਪੁਲਿਸ ਦੇ ਨਾਲ ਝਪਟਾਂ ਕਿਸੇ ਤੋਂ ਲੁਕੀਆਂ ਛੁਪੀਆਂ ਨਹੀਂ, ਚਾਹੇ ਉਹ ਸਟੇਟ ਗੌਰਮੈਂਟ ਹੋਵੇ, ਚਾਹੇ ਉਹ ਕੇਂਦਰ ਦੀ ਸੱਤਾਧਾਰੀ ਸਰਕਾਰ ਹੋਵੇ। ਸੋ ਸਾਡੀ ਅੱਜ ਦੀ ਵੀਡੀਓ ਕਿਸਾਨਾਂ ਦੇ ਲਈ ਇੰਨੀ ਹੀ ਸੀ ਤੇ ਅੱਜ ਦੀ ਜਾਣਕਾਰੀ ਇੰਨੀ ਹੀ ਅਸੀਂ ਕਿਸਾਨਾਂ ਦੇ ਨਾਲ ਸਾਂਝੀ ਕਰਨੀ ਸੀ ਕਿ ਐਮਐਸਪੀ ਕਿਉਂ ਜ਼ਰੂਰੀ ਆ, ਕਿ ਕਿਹੜੇ ਤਰੀਕੇ ਦੇ ਨਾਲ ਇਹ ਦਿੱਤੀ ਜਾ ਸਕਦੀ ਹੈ। ਜੇਕਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੁੰਦੀ ਹੈ ਤਾਂ ਉਹਦਾ ਕਿਸਾਨਾਂ ਨੂੰ ਕਿੰਨਾ ਵੱਡਾ ਲਾਭ ਹੋਣ ਵਾਲਾ ਹੈਗਾ।
ਕਿਸਾਨ ਹੋਰ ਸਰਕਾਰ ਤੋਂ ਕੁਝ ਨਹੀਂ ਚਾਹੁੰਦੇ, ਉਹ ਸਿਰਫ ਇਹ ਚਾਹੁੰਦੇ ਕਿ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹਨੂੰ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੇ ਫਸਲਾਂ ਦੇ ਜਿਹੜੇ ਭਾਅ ਹੈਗੇ ਆ ਉਹ ਸਹੀ ਤਰੀਕੇ ਦੇ ਨਾਲ ਮਿੱਥੇ ਜਾ ਸਕਣ, ਐਮਐਸਪੀ ਕਾਨੂੰਨ ਦੀ ਗਾਰੰਟੀ ਦਿੱਤੀ ਜਾਵੇ ਕਿ ਜਿਹੜੀ ਤੁਹਾਡੀ ਫਸਲ ਹੈਗੀ ਆ ਇਸ ਘੱਟ ਰੇਟ ਤੋਂ ਕੋਈ ਵੀ ਬੰਦਾ ਖਰੀਦ ਨਹੀਂ ਸਕਦਾ, ਜੇਕਰ ਉਹ ਖਰੀਦਦਾ ਤਾਂ ਉਹਦੇ ਖਿਲਾਫ ਸਰਕਾਰ ਸਖਤ ਕਾਰਵਾਈ ਕਰੇਗੀ। ਪਰ ਅਜਿਹਾ ਹੁੰਦਾ ਹਜੇ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਇਹ ਤਾਂ ਸਿਰਫ ਇੱਕ ਰਿਪੋਰਟ ਹੀ ਨੇ, ਅਜੇ ਤੱਕ ਬਹੁਤ ਲੰਬੇ ਸਮੇਂ ਤੋਂ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਆ ਉਹ ਚੱਲ ਰਹੀ ਹੈਗੀ ਆ, ਪਰ ਹਜੇ ਤੱਕ ਉਹ ਕਿਤੇ ਵੀ ਕਿਸੇ ਵੀ ਸਰਕਾਰ ਨੇ ਲਾਗੂ ਨਹੀਂ ਕੀਤੀ, ਕਿਉਂਕਿ ਗਿਆਰਾਂ ਬਾਰਾਂ ਸਾਲ ਦਾ ਸਮਾਂ ਤਾਂ ਨਰਿੰਦਰ ਮੋਦੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਵੇਲੇ ਉਹਨਾਂ ਨੂੰ ਗੱਦੀ ਤੇ ਬੈਠਿਆ ਹੋ ਗਿਆ। ਇਹ ਨਹੀਂ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਏਅਰਪੋਰਟਾਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਸਰਕਾਰ ਇਸ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰਦੀ ਹੈ ਜਾਂ ਨਹੀਂ, ਜਾਂ ਅਜੇ ਕਿਸਾਨ ਆਪਣੇ ਹੱਕਾਂ ਦੇ ਲਈ ਇਸ ਤਰ੍ਹਾਂ ਹੀ ਜੂਝਦੇ ਰਹਿਣਗੇ। ਸੋ ਦੋਸਤੋ, ਅੱਜ ਦੀ ਸਾਡੀ ਵੀਡੀਓ ਇੱਥੇ ਸਮਾਪਤ ਹੁੰਦੀ ਹੈ। ਮਿਲਦੇ ਆਂਗੇ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ, ਨਵੇਂ ਕਿਸੇ ਕਿਸਾਨੀ ਮੁੱਦੇ ਦੇ ਨਾਲ, ਨਵੇਂ ਕਿਸੇ ਸੁਝਾਅ ਦੇ ਨਾਲ, ਨਵੇਂ ਕਿਸੇ ਵਿਚਾਰ ਦੇ ਨਾਲ ਜੋ ਕਿਸਾਨੀ ਦੇ ਨਾਲ ਜੁੜਿਆ ਹੋਵੇ ਤੇ ਕਿਸਾਨਾਂ ਦੇ ਲਈ ਉਹ ਇੱਕ ਸਹਾਈ ਸਿੱਧ ਹੋਵੇ। ਤੇ ਹੁਣ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਨਮਸਕਾਰ ਜੀ।